ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸਵਾਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸੋ ਸੋ ਐਸੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਤੋਂ ਹਮੇਸ਼ਾ ਵਾਰਨੇ ਬਲਿਹਾਰਨੇ ਜਾਣਾ ਕਰੀਏ, ਜਿਨ੍ਹਾਂ ਨੇ ਖਾਲਸਾ ਜੀ ਸਾਨੂੰ ਇਹ ਮੱਤ ਦਿੱਤੀ ਹੈ ਕਿ ਭਾਈ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਹੀ ਸਾਰੇ ਸੁੱਖਾਂ ਨੂੰ ਦੇਣ ਦਾ ਦਾਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਭਾਈ ਇੱਕ ਵਾਹਿਗੁਰੂ ਜੀ ਦਾ ਨਾਮ ਨਹੀਂ ਵਿਸਰਨਾ ਚਾਹੀਦਾ, ਕਿਉਂਕਿ ਜੇ ਵਾਹਿਗੁਰੂ ਜੀ ਦਾ ਨਾਮ ਵਿਸਰ ਗਿਆ ਤੇ ਫਿਰ ਖਾਲਸਾ ਜੀ ਟੇਢਾਂ ਟੇਢੀਆਂ ਜੂਨਾਂ ਦੇ ਵਿੱਚ ਸਾਨੂੰ ਪੈਣਾ ਪਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਗਤ ਜੀ ਭਗਤ ਬਾਬਾ ਤਰਲੋਚਨ ਸਾਹਿਬ ਜੀ ਵੀ ਦੱਸਦੇ, ਕਹਿੰਦੇ ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ, ਕਿ ਹੇ ਮੇਰੀਏ ਭੈਣੇ, ਮੈਨੂੰ ਕਦੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਨਾ ਭੁੱਲੇ, ਕਦੇ ਵੀ ਵਾਹਿਗੁਰੂ ਜੀ ਨੂੰ ਵਿਸਾਰੋ ਨਾ, ਜਿਹੜਾ ਅੰਤ ਵੇਲੇ ਤੁਹਾਡਾ ਸਹਾਇਕ ਬਣੇਗਾ। ਕਿਉਂਕਿ ਖਾਲਸਾ ਜੀ ਕਈ ਕਹਿੰਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪੰਕਤੀਆਂ ਪੜ੍ਹ ਕੇ ਦੋ ਚਾਰ ਤੇ ਕਹਿਣ ਲੱਗ ਪੈਂਦੇ ਆ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਇੱਕ ਪੰਕਤੀ ਪੜ੍ਹਨ ਨਾਲ ਹੀ ਤਾਰ ਤਾਰ ਦਿੰਦਾ, ਤੇ ਲੱਖਾਂ ਵਾਰੀ ਪਾਠ ਕਰਨ ਦੀ ਕੀ ਲੋੜ ਹੈ, ਜਾਂ ਸਵਾ ਲੱਖ ਮੂਲ ਮੰਤਰ ਕਰਨ ਦੀ ਕੀ ਲੋੜ ਹੈ, ਰੋਜ਼ ਰੋਜ਼ ਜਪਜੀ ਸਾਹਿਬ ਦਾ ਪਾਠ ਕਰਨ ਦੀ ਕੀ ਲੋੜ ਹੈ, ਰੱਬ ਨੇ ਤੇ ਇੱਕ ਵਾਰ ਪੜ੍ਹਿਆ ਹੀ ਤਾਰ ਦੇਣਾ। ਪਰ ਖਾਲਸਾ ਜੀ ਸਾਡਾ ਸਰੀਰ ਇਵੇਂ ਦਾ ਹੈ, ਸੁਰਤ ਇਵੇਂ ਦੀ ਹੈ, ਇਹ ਸਾਰੀ ਦੀ ਸਾਰੀ ਖੇਡ ਸੁਰਤੀ ਦੀ ਹੈ। ਜਿਵੇਂ ਜਿਵੇਂ ਦੀ ਕਿਸੇ ਦੀ ਸੁਰਤ ਬਿਰਤ ਹੈ, ਤਿਉਂ ਤਿਉਂ ਖਾਲਸਾ ਜੀ ਉਹਦਾ ਜਿਹੜਾ ਹਿਸਾਬ ਕਿਤਾਬ ਹੋਵੇਗਾ। ਕਈਆਂ ਦੀ ਸੁਰਤ ਵਿੱਚ ਅੱਠੇ ਪਹਿਰ ਵਾਹਿਗੁਰੂ ਜੀ ਦੀ ਯਾਦ ਰਹਿੰਦੀ ਹੈ ਖਾਲਸਾ ਜੀ, ਤੇ ਕਈ ਮੇਰੇ ਵਰਗੇ ਮਹਾਰਾਜ ਨੂੰ ਯਾਦ ਹੀ ਨਹੀਂ ਕਰਦੇ। ਤੇ ਅੰਤ ਸਮੇਂ ਨੂੰ ਜਿੱਥੇ ਸੁਰਤੀ ਬਿਰਤੀ ਰੁਕ ਗਈ, ਜੋ ਅੰਤਲੇ ਸਮੇਂ ਵਿੱਚ ਯਾਦ ਰਹਿ ਗਿਆ, ਉਵੇਂ ਦਾ ਹੀ ਖਾਲਸਾ ਜੀ ਸਾਡੇ ਨਾਲ ਹਿਸਾਬ ਕਿਤਾਬ ਹੋਵੇਗਾ। ਜਿਸ ਵੇਲੇ ਮੰਨ ਲਓ ਵੀ ਇੱਕ ਆਖਰੀ ਸਾਹ ਸਾਡਾ ਰਹਿ ਗਿਆ ਸਰੀਰ ਵਿੱਚ, ਉਹ ਸਾਹ ਲੈਂਦਿਆਂ ਅਸੀਂ ਜੋ ਸੋਚ ਲਿਆ, ਜਿਹਦੇ ਬਾਰੇ ਸੋਚ ਲਿਆ, ਉਦਾਂ ਦਾ ਹੀ ਖਾਲਸਾ ਜੀ ਸਾਨੂੰ ਅੱਗੇ ਸਰੀਰ ਮਿਲਣਾ। ਇਹ ਕੋਈ ਗੱਪ ਤੇ ਗਪੌੜ ਨਹੀਂ ਹੈ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਆ। ਭਗਤ ਜੀ ਭਗਤ ਬਾਬਾ ਤਰਲੋਚਨ ਸਾਹਿਬ ਜੀ ਕਹਿੰਦੇ ਆ, ਕਹਿੰਦੇ ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਕਹਿੰਦੇ ਜੇ ਕਿਤੇ ਅੰਤ ਸਮੇਂ ਮਰਨ ਵੇਲੇ ਮਨੁੱਖ ਨੂੰ ਧਨ ਪਦਾਰਥ ਚੇਤੇ ਆ ਗਿਆ, ਜੇ ਮਰਨ ਲੱਗਿਆਂ ਮੰਨ ਲਓ ਲਾਸਟ ਸਵਾਸਾ ਹੈ, ਲਾਸਟ ਸਵਾਸ ਲੈਣ ਲੱਗਿਆਂ ਚੇਤਾ ਆ ਗਿਆ ਵੀ ਮੈਂ ਤਾਂ ਇੰਨੇ ਪੈਸੇ ਜੋੜੇ ਸੀ, ਇੰਨਾ ਕੁਝ ਜੋੜਿਆ ਸੀ, ਤੇ ਖਾਲਸਾ ਜੀ ਉੱਥੇ ਹੀ ਬਿਰਤੀ ਅੜ ਜਾਣੀ ਹੈ। ਤੇ ਇਹ ਵੀ ਦੱਸਣਾ ਕੀਤਾ ਹੈ ਭਗਤ ਜੀ ਨੇ, ਫਿਰ ਕੀ ਹੋਵੇਗਾ ਜਿਹਦੀ ਮਰਨ ਵੇਲੇ ਧਨ ਪਦਾਰਥਾਂ ਵਿੱਚ ਸੋਚ ਰਹਿ ਗਈ। ਧਨ ਪਦਾਰਥਾਂ ਨੂੰ ਸੋਚਦਿਆਂ ਸੋਚਦਿਆਂ ਜਿਹੜਾ ਮਰ ਗਿਆ, ਤੇ ਫਿਰ ਖਾਲਸਾ ਜੀ ਕਹਿੰਦੇ ਆ ਸਰਪ ਜੋਨ ਵਲ ਵਲ ਅਵਤਰੈ, ਕਹਿੰਦੇ ਉਹ ਮੁੜ ਮੁੜ ਕੇ ਸੱਪ ਦੀ ਜੂਨੇ ਪਵੇਗਾ। ਜਿਹਦੀ ਅੰਤਲੇ ਸਮੇਂ ਵਿੱਚ ਸੁਰਤੀ ਬਿਰਤੀ ਧਨ ਪਦਾਰਥਾਂ ਦੇ ਵਿੱਚ ਰਹਿ ਗਈ, ਮਾਇਆ ਦੇ ਵਿੱਚ ਰਹਿ ਗਈ, ਉਹ ਫਿਰ ਖਾਲਸਾ ਜੀ ਸੱਪ ਦੀ ਜੂਨੀ ਵਿੱਚ ਆਉਂਦਾ ਹੈ। ਮਹਾਰਾਜ ਬਚਨ ਕਰ ਰਹੇ, ਕਹਿੰਦੇ ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੇ। ਇਹ ਬਚਨ ਵੀ ਮਹਾਰਾਜ ਕਰਦੇ ਕਿ ਜਿਹੜਾ ਅੰਤਲੇ ਸਮੇਂ ਨੂੰ ਮਰਨ ਲੱਗਾ ਮਨੁੱਖ, ਉਹਨੂੰ ਆਪਣੀ ਇਸਤਰੀ ਯਾਦ ਆ ਜਾਵੇ। ਤੇ ਖਾਲਸਾ ਜੀ ਜਦੋਂ ਇਸਤਰੀ ਯਾਦ ਆ ਗਈ, ਆਪਣੀ ਘਰਵਾਲੀ ਯਾਦ ਆ ਗਈ, ਤੇ ਕਹਿੰਦੇ ਨੇ ਫਿਰ ਉਹ ਚਾਹੇ ਘਰਵਾਲੀ ਹੋਵੇ, ਚਾਹੇ ਖਾਲਸਾ ਜੀ ਕੋਈ ਵੀ ਜਨਾਨੀ ਹੋਵੇ, ਜਿਹਦੇ ਨਾਲ ਉਹਦਾ ਵਿਵਹਾਰ ਹੋਵੇ ਜ਼ਿੰਦਗੀ ਵਿੱਚ, ਜੇ ਉਹਨੂੰ ਮਰਨ ਵੇਲਿਆਂ ਖਾਲਸਾ ਜੀ ਇਸਤਰੀ ਚੇਤੇ ਆ ਗਈ, ਯਾਦ ਰਹਿ ਗਈ, ਤੇ ਉਹ ਯਾਦ ਕਰਦਿਆਂ ਪ੍ਰਾਣ ਤਿਆਗ ਗਿਆ, ਤੇ ਕਹਿੰਦੇ ਬੇਸਵਾ ਜੋਨ ਵਲ ਵਲ ਅਵਤਰੈ, ਉਹਨੂੰ ਫਿਰ ਵੇਸਵਾ ਦਾ ਜਨਮ ਮਿਲਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਚਨ ਕਰ ਰਹੇ ਕਿ ਬੇਸਵਾ ਜੋਨ ਵਲ ਵਲ ਅਵਤਰੇ, ਅੰਤਲੇ ਸਮੇਂ ਵਿੱਚ ਜੇ ਜਨਾਨੀ ਚੇਤੇ ਰਹਿ ਗਈ। ਫਿਰ ਕਹਿੰਦੇ ਨੇ ਅੰਤਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਕਿ ਜੇ ਕੋਈ ਮਨੁੱਖ ਅੰਤਲੇ ਸਮੇਂ ਦੇ ਵਿੱਚ ਆਪਣੇ ਪੁੱਤਰਾਂ ਨੂੰ ਯਾਦ ਕਰਦਾ ਮਰ ਗਿਆ, ਧੀਆਂ ਪੁੱਤਰਾਂ ਨੂੰ ਯਾਦ ਕਰਦਾ ਮਰ ਗਿਆ, ਜਦੋਂ ਅੰਤਲਾ ਸਵਾਸਾ ਆਇਆ ਤੇ ਧੀ ਪੁੱਤ ਯਾਦ ਆ ਗਏ, ਤੇ ਬਾਣੀ ਕਹਿੰਦੀ ਹੈ ਖਾਲਸਾ ਜੀ ਸੂਕਰ ਜੋਨ ਵਲ ਵਲ ਅਵਤਰੈ, ਫਿਰ ਉਹਨੂੰ ਸੂਰ ਦੀ ਜੂਨੇ ਪਾਇਆ ਜਾਂਦਾ ਹੈ ਕਿ ਅਠਾਰਾਂ ਅਠਾਰਾਂ ਬੱਚੇ ਲੈ ਕੇ ਫਿਰ ਉਹ ਤੁਰਿਆ ਫਿਰਦਾ, ਗੰਦ ਖਾਂਦਾ ਫਿਰਦਾ ਰੂੜੀਆਂ ਦੇ ਉੱਤੇ। ਜਿਵੇਂ ਜਿਵੇਂ ਦੀ ਕਿਸੇ ਦੀ ਬਿਰਤੀ ਖਲੋ ਗਈ ਅੰਤਲੇ ਸਮੇਂ ਦੇ ਵਿੱਚ, ਤਿਉਂ ਤਿਉਂ ਦਾ ਖਾਲਸਾ ਜੀ ਜਨਮ ਮਿਲ ਜਾਣਾ। ਕਹਿੰਦੇ ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਕਹਿੰਦੇ ਅਖੀਰ ਵਿੱਚ ਜਦੋਂ ਆਖਰੀ ਸਵਾਸੇ ਵਿੱਚ ਕਿਸੇ ਮਨੁੱਖ ਨੂੰ ਆਪਣੇ ਘਰ ਬਾਹਰ ਮਹਿਲ ਮਾੜੀਆਂ ਚੇਤੇ ਰਹਿ ਗਈਆਂ, ਜੇ ਘਰ ਬਾਹਰ ਚੇਤੇ ਕਰਦਿਆਂ ਹੌਕਾ ਲੈ ਗਿਆ, ਮਰ ਗਿਆ, ਤੇ ਕਹਿੰਦੇ ਪ੍ਰੇਤ ਜੋਨ ਵਲ ਵਲ ਅਵਤਰੇ, ਉਹਨੂੰ ਫਿਰ ਖਾਲਸਾ ਜੀ ਪ੍ਰੇਤੀ ਪ੍ਰੇਤ ਦੀ ਜੂਨਾਂ ਵਿੱਚ ਪਾਇਆ ਜਾਂਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਬਚਨ ਕਰਦੀ ਹੈ ਕਿ ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ, ਉਹ ਭਲਿਆ ਵਾਹਿਗੁਰੂ ਜੀ ਦਾ ਨਾਮ ਨਾ ਵਿਸਾਰ, ਕਿਉਂਕਿ ਅੰਤਲੇ ਸਮੇਂ ਵਿੱਚ ਤੈਨੂੰ ਫੇਰ ਹੀ ਰੱਬ ਚੇਤੇ ਆਉਣਾ ਜੇ ਤੂੰ ਸਾਰੀ ਉਮਰ ਵਿੱਚ ਕਿਤੇ ਜਪਿਆ ਹੋਵੇਗਾ। ਵੇਖੋ ਅਸੀਂ ਸਾਰੀ ਉਮਰ ਖਾਲਸਾ ਜੀ ਪੈਸੇ ਪਿੱਛੇ ਭੱਜਦੇ ਆਂ ਤੇ ਮਰਨ ਲੱਗਿਆਂ ਪੈਸਾ ਹੀ ਚੇਤੇ ਆਉਣਾ, ਤੇ ਫਿਰ ਸਾਨੂੰ ਸੱਪ ਦੀ ਜੂਨ ਮਿਲ ਜਾਣੀ। ਸਾਰੀ ਉਮਰ ਅਸੀਂ ਇਸਤਰੀਆਂ ਦੇ ਪਿੱਛੇ ਬੇਗਾਨਾ ਰੂਪ ਵੇਖਦੇ ਫਿਰਦੇ ਆਂ ਜਾਂ ਆਪਣੀ ਇਸਤਰੀ ਨੂੰ ਸਭ ਕੁਝ ਮੰਨਦੇ ਫਿਰਦੇ ਆਂ, ਤੇ ਅੰਤਲੇ ਸਮੇਂ ਨੂੰ ਖਾਲਸਾ ਜੀ ਉਹ ਇਸਤਰੀ ਚੇਤੇ ਰਹਿ ਜਾਣੀ।
ਫਿਰ ਖਾਲਸਾ ਜੀ ਧੀਆਂ ਪੁੱਤਰਾਂ ਨਾਲ ਲਾਡ ਲਡਾਉਂਦੇ ਫਿਰਦੇ ਆ, ਠੱਗੀਆਂ ਠੌਰੀਆਂ ਮਾਰ ਕੇ ਮਾਇਆ ਇਕੱਠੀ ਕਰਦੇ ਆ, ਤੇ ਜਦੋਂ ਮੌਤ ਆਉਣੀ ਆ ਉਸ ਵੇਲੇ ਖਾਲਸਾ ਜੀ ਪੁੱਤਰ ਹੀ ਚੇਤੇ ਰਹਿ ਜਾਣੇ, ਧੀਆਂ ਹੀ ਚੇਤੇ ਰਹਿ ਜਾਣੀਆਂ, ਤੇ ਫਿਰ ਸਾਨੂੰ ਜਿਹੜਾ ਸੂਰ ਹੈ ਉਹਦੀ ਜੂਨੀ ਪ੍ਰਾਪਤ ਹੋ ਜਾਣੀ ਹੈ। ਤੇ ਫਿਰ ਜਾਂ ਜਿਹੜੇ ਘਰ ਬਾਰ ਮਹਿਲ ਮਾੜੀਆਂ ਕੋਠੀਆਂ ਬੰਗਲੇ ਛੱਤ ਲਏ ਆ, ਤੇ ਜਦੋਂ ਖਾਲਸਾ ਜੀ ਅੰਤਲਾ ਸਵਾਸਾ ਆਉਣਾ ਤੇ ਇਹ ਚੇਤੇ ਵਿੱਚ ਰਹਿ ਗਿਆ ਕਿ ਮੈਂ ਤੇ ਮਣਾ ਕੋਠੀਆਂ ਕਾਰਾਂ ਕਈ ਕੁਝ ਖੜਾ ਕੀਤਾ, ਇਹ ਹੌਕਾ ਲੈ ਕੇ ਜੇ ਮਨੁੱਖ ਮਰ ਗਿਆ ਫਿਰ ਖਾਲਸਾ ਜੀ ਉਸੇ ਘਰ ਵਿੱਚ ਹੀ ਪ੍ਰੇਤ ਬਣ ਕੇ ਰਹਿੰਦਾ, ਘੁੰਮਦਾ ਫਿਰਦਾ। ਤੇ ਦਾਸ ਇੱਕ ਆਪ ਜੀ ਨੂੰ ਗੱਲਾਂ ਦੱਸ ਦੇਵੇ, ਤੁਹਾਨੂੰ ਸ਼ਾਇਦ ਇਹਨਾਂ ਗੱਲਾਂ ਤੇ ਖਾਲਸਾ ਜੀ ਕਦੇ ਯਕੀਨ ਨਾ ਆਵੇ, ਪਰ ਸਾਡਾ ਤੇ ਨਿੱਤ ਦਾ ਵਿਵਹਾਰ ਹੋ ਗਿਆ। ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਬਦਰੂਹਾਂ ਮਾੜੀਆਂ ਚੀਜ਼ਾਂ ਨੇ ਨਾ, ਤੇ ਜਦੋਂ ਖਾਲਸਾ ਜੀ ਉੱਥੇ ਚੰਡੀ ਦੇ ਜਾਪ ਪੜ੍ਹੀਦੇ ਆ ਤੇ ਫਿਰ ਜਦੋਂ ਨਿਕਲ ਕੇ ਬੋਲਦੇ ਆ ਤੇ ਪੁੱਛੀਦਾ ਤੇ ਅੱਗੋਂ ਕੋਈ ਕਿਸੇ ਦਾ ਦਾਦਾ ਹੁੰਦਾ, ਕੋਈ ਪੜਦਾਦਾ ਹੁੰਦਾ, ਕੋਈ ਕੁਛ, ਇਹੋ ਹੀ ਉਹ ਖਾਲਸਾ ਜੀ ਦਾਦੇ ਪੜਦਾਦੇ ਹੀ ਘੁੰਮੀ ਜਾਂਦੇ ਆ, ਘਰਾਂ ਦੇ ਵਿੱਚ ਪ੍ਰੇਤ ਬਣ ਕੇ ਬੈਠੇ ਆ। ਗਾਂਹ ਉਹਨਾਂ ਦਾ ਪਾਰ ਉਤਾਰਾ ਨਹੀਂ ਰੱਬ ਨੇ ਕੀਤਾ, ਕਿਉਂਕਿ ਮਰਨ ਲੱਗਿਆਂ ਘਰ ਚੇਤੇ ਰਹਿ ਗਿਆ। ਤੇ ਜੇ ਕਿਸੇ ਨੂੰ ਇਹ ਹੋਵੇ ਵੀ ਇਹ ਸ਼ਾਇਦ ਗੱਪਾਂ ਨੇ, ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ਬਦ ਹੈ ਖਾਲਸਾ ਜੀ ਗੂਜਰੀ ਵਿੱਚ, ਭਗਤ ਜੀ ਭਗਤ ਬਾਬਾ ਤਰਲੋਚਨ ਸਾਹਿਬ ਜੀ ਦਾ, ਤੇ ਮਹਾਰਾਜ ਜੀਆਂ ਦੇ ਅੰਗ ਹਨ ਪੰਜ ਸੌ ਛੱਬੀ, ਉਹਦੇ ਉੱਤੇ ਇਹ ਸ਼ਬਦ ਹੈ, ਤੁਸੀਂ ਪੜ੍ਹ ਸਕਦੇ ਹੋ। ਤੇ ਫਿਰ ਖਾਲਸਾ ਜੀ ਜਿਹੜਾ ਬੰਦਾ ਇਹ ਅੰਤ ਸਮੇਂ ਵਿੱਚ ਇਦਾਂ ਜਿਹਦੀ ਜਿੱਥੇ ਬਿਰਤੀ ਖਲੋ ਜਾਂਦੀ ਹੈ, ਤਿਉਂ ਤਿਉਂ ਦਾ ਉਹਨੂੰ ਜਨਮ ਮਿਲ ਜਾਂਦਾ ਹੈ। ਫਿਰ ਭਗਤ ਜੀ ਨੂੰ ਪੁੱਛਣਾ ਕੀਤਾ, ਭਗਤ ਜੀ ਹੋਰ ਵੀ ਕੋਈ ਜਿਹੜੇ ਗੁਰਮੁਖ ਹਨ ਨਾਮ ਜਪਦੇ ਆ, ਜੇ ਕੋਈ ਯਾਦ ਕਰਦਾ ਮਰ ਜਾਵੇ ਪਰਮੇਸ਼ਰ ਨੂੰ, ਅੰਤ ਕਾਲ ਵਿੱਚ ਖਾਲਸਾ ਜੀ ਕੋਈ ਵਾਹਿਗੁਰੂ ਜੀ ਵਾਹਿਗੁਰੂ ਜਪਦਿਆਂ ਸਰੀਰ ਛੱਡ ਦੇਵੇ, ਉਹਦਾ ਕੀ ਹੁੰਦਾ? ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਕਿ ਭਗਤ ਬਾਬਾ ਤਰਲੋਚਨ ਸਾਹਿਬ ਜੀ ਕਹਿੰਦੇ ਆ, ਜਿਹੜੇ ਮਨੁੱਖ ਨੂੰ ਅੰਤ ਸਮੇਂ ਵਿੱਚ ਵਾਹਿਗੁਰੂ ਯਾਦ ਆ ਜਾਵੇ, ਪਰਮੇਸ਼ਰ ਯਾਦ ਆ ਜਾਵੇ, ਉਹ ਉਹਨੂੰ ਯਾਦ ਆਉਂਦਾ ਜਿਹਨੇ ਖਾਲਸਾ ਜੀ ਸਾਰੀ ਉਮਰ ਜਪਿਆ ਹੋਵੇ, ਉਹਨੂੰ ਯਾਦ ਆਉਂਦਾ। ਜਿਹਨੂੰ ਖਾਲਸਾ ਜੀ ਕਦੇ ਜਪਿਆ ਹੀ ਨਹੀਂ, ਕਦੇ ਚੇਤੇ ਹੀ ਨਹੀਂ ਕੀਤਾ, ਅੰਤਕਾਲ ਕਿਵੇਂ ਚੇਤੇ ਆ ਜਾਵੇਗਾ? ਤੇ ਜਿਨ੍ਹਾਂ ਨੇ ਜਿਹਦੇ ਜਿਹੜੀ ਚੀਜ਼ ਨਾਲ ਪ੍ਰੇਮ ਕੀਤਾ, ਕਿਸੇ ਦਾ ਪ੍ਰੇਮ ਘਰਾਂ ਦੇ ਨਾਲ ਹੈ, ਅੰਤ ਵੇਲੇ ਘਰ ਚੇਤੇ ਰਹਿ ਜਾਣਾ, ਕਿਸੇ ਦਾ ਬੱਚਿਆਂ ਨਾਲ ਆ, ਬੱਚੇ ਚੇਤੇ ਰਹਿ ਜਾਣੇ, ਕਿਸੇ ਦਾ ਮਾਇਆ ਨਾਲ ਆ, ਮਾਇਆ ਚੇਤੇ ਰਹਿ ਜਾਣੀ, ਕਿਸੇ ਦਾ ਆਪਣੀ ਇਸਤਰੀ ਨਾਲ ਪ੍ਰੇਮ ਹੈ, ਉਹ ਚੇਤੇ ਰਹਿ ਜਾਣੀ। ਵਾਹਿਗੁਰੂ ਜੀ ਦਾ ਜਿਹਦੇ ਨਾਲ ਪ੍ਰੇਮ ਹੋਊਗਾ ਜਾਂ ਜਿਹਦਾ ਵਾਹਿਗੁਰੂ ਜੀ ਨਾਲ ਪ੍ਰੇਮ ਹੋਊਗਾ, ਉਹਨੂੰ ਹੀ ਵਾਹਿਗੁਰੂ ਜੀ ਯਾਦ ਆਉਣਗੇ, ਦੂਜੇ ਨੂੰ ਥੋੜ੍ਹਾ ਆਉਣਗੇ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਜਿਹੜਾ ਅੰਤ ਸਮੇਂ ਵਿੱਚ ਵਾਹਿਗੁਰੂ ਜੀ ਨੂੰ ਯਾਦ ਕਰ ਲਵੇ, ਕਹਿੰਦੇ ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਬਸੈ। ਭਗਤ ਜੀ ਕਹਿੰਦੇ ਹਨ ਉਹ ਮਨੁੱਖ ਜਿਹੜਾ ਹੈ ਉਹ ਖਾਲਸਾ ਜੀ ਸਾਰਿਆਂ ਬੰਧਨਾਂ ਤੋਂ ਮੁਕਤ ਹੋ ਜਾਂਦਾ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਵਿੱਚ ਜਾ ਕੇ ਸਮਾ ਜਾਂਦਾ ਹੈ। ਪੀਤੰਬਰ ਵਾ ਕੈ ਹਿਰਦੈ ਵਸੈ, ਤੇ ਵਾਹਿਗੁਰੂ ਜੀ ਦੇ ਹਿਰਦੇ ਵਿੱਚ ਜਾ ਵਸਦਾ ਹੈ ਤੇ ਉਹਦੇ ਹਿਰਦੇ ਵਿੱਚ ਵਾਹਿਗੁਰੂ ਆਣ ਵਸਦਾ ਹੈ। ਉਹ ਨਰ ਫਿਰ ਖਾਲਸਾ ਜੀ ਮੁਕਤ ਹੋ ਜਾਂਦਾ ਸਾਰਿਆਂ ਮਾਇਆ ਦੇ ਬੰਧਨਾਂ ਤੋਂ। ਇਹ ਧਨ, ਇਸਤਰੀ, ਪੁੱਤਰ ਤੇ ਘਰ-ਬਾਰ ਦੇ ਮੋਹ ਤੋਂ ਆਜ਼ਾਦ ਹੋ ਕੇ ਉਹਦੀ ਖਾਲਸਾ ਜੀ ਮੁਕਤੀ ਹੋ ਜਾਂਦੀ ਹੈ। ਉਹਦਾ ਜੰਮਣ ਤੇ ਮਰਨ ਦਾ ਗੇੜ ਮੁੱਕ ਜਾਂਦਾ, ਜਿਹੜਾ ਅੰਤ ਸਮੇਂ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰ ਲੈਂਦਾ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਿਆ ਕਰੋ, ਉਹੀ ਸਭ ਕੁਝ ਹੈ, ਉਹ ਅੰਮ੍ਰਿਤ ਭਰਪੂਰ ਸਤਿਗੁਰੂ ਹੈ, ਉਹੀ ਖਾਲਸਾ ਜੀ ਅਸਲੀ ਹੈ, ਤਤ ਹੈ ਉਹਦਾ ਨਾਮ। ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ। ਇਹ ਭਗਤ ਜੈਦੇਵ ਜੀ ਕਹਿੰਦੇ ਹਨ ਕਿ ਉਹਦਾ ਨਾਮ ਵਾਹਿਗੁਰੂ ਜੀ ਦਾ ਸੁੰਦਰ ਹੈ, ਜੋ ਉਹਨੂੰ ਸਿਮਰਿਆ ਕਰੋ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਜੁੜਿਆ ਕਰੋ ਖਾਲਸਾ ਜੀ, ਕਿਉਂਕਿ ਉਹ ਸਾਰੀਆਂ ਜਿਹੜੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਦਾਤਾ ਹੈ। ਸੋ ਇਸ ਕਰਕੇ ਇਹ ਵਿਚਾਰ ਆਪਣੇ ਹਿਰਦੇ ਵਿੱਚ ਰੱਖੋ, ਆਪਾਂ ਕੀ ਕਰਦੇ ਹਾਂ। ਜਿਹੜੀ ਚਿਤਵਣੀ ਸਾਡੇ ਹਿਰਦੇ ਵਿੱਚ ਜ਼ਿਆਦਾ ਰਹਿੰਦੀ ਹੈ ਖਾਲਸਾ ਜੀ, ਉਹ ਸੁਪਨੇ ਵਿੱਚ ਵੀ ਆ ਜਾਂਦੀ ਹੈ, ਤੇ ਜਿਹੜੀ ਚਿਤਵਣੀ ਸਾਡੇ ਹਿਰਦੇ 'ਚ ਜ਼ਿਆਦਾ ਰਵੇਗੀ ਉਹ ਖਾਲਸਾ ਜੀ ਅੰਤਲੇ ਸਵਾਸਾਂ ਵਿੱਚ ਵੀ ਆ ਗਈ, ਤੇ ਜੇ ਉਹ ਆ ਗਈ ਤੇ ਖਾਲਸਾ ਜੀ ਉਹੀ ਸਾਨੂੰ ਜਨਮ ਜਿਹੜਾ ਮਿਲ ਜਾਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ ਭਾਈ ਮੁਖੋਂ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਕਰਿਆ ਕਰੀਏ। ਮੇਰੇ ਮਨ ਮੁਖ ਹਰ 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 ਬੋਲੀਐ, ਆਪਣੇ ਮੁਖੋਂ ਵਾਹਿਗੁਰੂ ਵਾਹਿਗੁਰੂ ਜਪਿਆ ਕਰੀਏ, ਕਿਉਂਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਜਿਹੜਾ ਕੋਈ ਸ਼ਰਨ ਜਾਂਦਾ ਹੈ ਉਹਦੇ ਉੱਤੇ ਉਹ ਮਿਹਰ ਕਰਕੇ ਉਹਦੀ ਰੱਖਿਆ ਕਰਦਾ ਹੈ। ਜੋ ਆਵਤ ਸਰਣ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਮਹਾਰਾਜ ਜਿਹੜਾ ਤੁਹਾਡੀ ਸ਼ਰਨ ਪੈ ਗਿਆ ਹੈ, ਤੁਸੀਂ ਉਹਦੇ ਉੱਤੇ ਮਿਹਰ ਦੀ ਨਿਗਾਹ ਕਰਦੇ ਹੋ, ਉਹਦੀ ਰੱਖਿਆ ਕਰਦੇ ਹੋ। ਜਨ ਨਾਨਕ ਸ਼ਰਨ ਤੁਮਾਰੀ ਹਰ ਜੀਉ, ਰਾਖੋ ਲਾਜ ਮੁਰਾਰ। ਹੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਅਸੀਂ ਵੀ ਆਪ ਜੀ ਦੀ ਸ਼ਰਨ ਆਏ ਹਾਂ, ਕਿਰਪਾ ਕਰੋ ਸਾਡੀ ਵੀ ਇੱਜ਼ਤ ਪਤ ਰੱਖ ਲਿਓ, ਕਿਰਪਾ ਕਰੋ ਮਹਾਰਾਜ। ਮੈਂ ਆਪ ਜੀ ਤੋਂ ਵਾਰਨੇ ਬਲਿਹਾਰਨੇ ਜਾਨਾ ਹਾਂ। ਆਪ ਜੀ ਦੀ ਸ਼ਰਨ ਵਿੱਚ ਆ ਕੇ ਖਾਲਸਾ ਜੀ ਸਾਰੇ ਦੁੱਖ ਸਾਰੇ ਝੋਰੇ ਖਤਮ ਹੋ ਜਾਂਦੇ ਆ। ਜੋ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸ਼ਰਨ ਤੁਮਾਰੀ। ਮਹਾਰਾਜ ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਸਾਨੂੰ ਜੋੜ ਲਓ, ਕਿਰਪਾ ਕਰੋ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਨੂੰ ਸੁਮੱਤ ਬਖਸ਼ੀ, ਮੱਤ ਬਖਸ਼ੀ। ਤੇ ਭੈਣ ਆਪ ਹੀ ਦੱਸਦੀ ਆ, ਕਹਿੰਦੀ ਵੀ ਮੇਰਾ ਸੁਭਾਅ ਸ਼ੁਰੂ ਤੋਂ ਬੜਾ ਗੁੱਸੇ ਵਾਲਾ ਹੈ ਤੇ ਮੈਂ ਆਪਣਾ ਖਾਲਸਾ ਜੀ ਔਗਣ ਵੈਸੇ ਕੋਈ ਨਹੀਂ ਦੱਸਦਾ। ਬੜੀ ਵੱਡੀ ਗੱਲ ਇਸ ਭੈਣ ਨੇ ਦੱਸੀ ਹੈ।
ਤੇ ਕਹਿੰਦੀ ਮੇਰਾ ਸ਼ੁਰੂ ਤੋਂ ਸੁਭਾਅ ਜਿੱਦਾਂ ਨਾ ਹਰ ਬੰਦੇ ਨਾਲ ਵਿਤਕਰਾ ਜਿਹਾ ਕਰੀ ਜਾਣਾ ਤੇ ਮਾੜਾ ਸਮਝਣਾ ਹਰ ਇੱਕ ਨੂੰ ਆਪਣੇ ਤੋਂ, ਤੇ ਇਦਾਂ ਦਾ ਮੇਰਾ ਸੁਭਾਅ ਸੀ। ਮੈਂ ਨਹੀਂ ਸੀ ਚਾਹੁੰਦੀ ਵੀ ਮੇਰੇ ਲਾਗੇ ਕੋਈ ਵੱਡੀ ਗੱਲ ਕਰੇ ਜਾਂ ਮੇਰੇ ਤੋਂ ਕੋਈ ਵਧੀਆ ਚੀਜ਼ ਕਿਸੇ ਕੋਲੇ ਹੋਵੇ। ਇੱਥੋਂ ਤੱਕ ਕਿ ਕਹਿੰਦੀ ਮੈਂ ਇਦਾਂ ਦਾ ਸੀ ਵੀ ਜੇ ਕੋਈ ਮੇਰੇ ਤੋਂ ਮਹਿੰਗਾ ਸਾਡੇ ਘਰ ਵਿੱਚ ਸੂਟ ਜਿੱਦਾਂ ਮੇਰੀ ਨਨਾਣ ਜਾਂ ਮੇਰੀ ਦਰਾਣੀ ਲੈ ਆਉਂਦੀ ਸੀ ਤੇ ਮੈਂ ਜਿਹੜਾ ਸੂਟ ਆਂਦਾ ਸੀ ਮੈਂ ਉਹਨੂੰ ਅੱਗ ਲਾ ਕੇ ਸਾੜ ਦਿੰਦੀ ਸਾਂ। ਇਦਾਂ ਦਾ ਭੈੜਾ ਸੁਭਾਅ ਭੈਣ ਕਹਿੰਦੀ ਮੇਰਾ ਸੀ। ਕਹਿੰਦੇ ਮੇਰੇ ਦੋ ਬੱਚੇ ਨੇ ਤੇ ਅਸੀਂ ਕਰਜ਼ਾ ਚੁੱਕ ਕੇ ਸਭ ਕੁਝ ਕਰਕੇ ਜੋ ਸਾਡੇ ਕੋਲ ਹੋਇਆ, ਤੇ ਭੈਣ ਕਹਿੰਦੀ ਮੇਰਾ ਘਰ ਵਾਲਾ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਹੈ, ਜੋ ਸਾਡੇ ਕੋਲ ਕਰਜ਼ਾ ਚੁੱਕਿਆ ਗਿਆ, ਜੋ ਸਾਡੇ ਕੋਲ ਪੈਸੇ ਸਨ, ਜੋ ਵੀ ਸੀ, ਤੇ ਅਸੀਂ ਉਹ ਪੈਸੇ ਲਾ ਕੇ ਤੇ ਆਪਣੇ ਦੋਵਾਂ ਪੁੱਤਰਾਂ ਨੂੰ ਕੈਨੇਡਾ ਭੇਜਿਆ। ਉਹਨਾਂ ਸਟੱਡੀ ਵੀ ਉੱਥੇ ਪੂਰੀ ਕਰ ਲਈ, ਪਰ ਉਹਨਾਂ ਨੂੰ ਗਾਂਹ ਕੰਮ ਨਹੀਂ ਸੀ ਮਿਲਦਾ, ਨਾ ਕੋਈ ਉਹਨਾਂ ਦੇ ਵੀਜ਼ਿਆਂ ਦਾ ਕੋਈ ਪਤਾ ਲੱਗਦਾ ਸੀ, ਗਾਂਹ ਕੁਛ ਚੱਕਰ ਪੈ ਗਿਆ ਸੀ ਖਾਲਸਾ ਜੀ। ਤੇ ਬਾਕੀ ਭੈਣ ਦੱਸਦੀ ਆ ਕਿ ਮੈਂ ਖੁਦ ਬੜਾ ਬਿਮਾਰ ਰਹਿਣ ਲੱਗ ਪਈ ਸਾਂ ਤੇ ਪਹਿਲਾਂ ਮੇਰਾ ਪਿੱਤਾ ਨਿਕਲਿਆ, ਉਸ ਤੋਂ ਬਾਅਦ ਮੇਰੇ ਲੀਵਰ ਦੇ ਵਿੱਚ ਕੋਈ ਦਿੱਕਤ ਆ ਗਈ, ਉਸ ਤੋਂ ਬਾਅਦ ਭੈਣ ਕਹਿੰਦੀ ਹੈ ਕਿ ਕਿਡਨੀ ਦੇ ਵਿੱਚ ਮੇਰੀ ਦਿੱਕਤ ਆ ਗਈ। ਡਾਕਟਰ ਕਹਿੰਦੇ ਵੀ ਇੱਕ ਪਰੇਟ ਪਤਾ ਨਹੀਂ ਖਾਲਸਾ ਜੀ ਕੋਈ ਮਾਸ ਦਾ ਟੁਕੜਾ ਜਿਹੜਾ ਸੀ ਉਹ ਉਹਨਾਂ ਨੇ ਉਹ ਵਧਿਆ ਹੋਇਆ ਸੀ ਜਾਂ ਇਨਫੈਕਸ਼ਨ ਕਰਕੇ ਜਾਂ ਕੋਈ ਰੋਗ ਕਰਕੇ ਉਹ ਕੱਢਣਾ ਪੈਣਾ ਸੀ, ਉਹਦੇ ਕਰਕੇ ਦਿੱਕਤ ਆਉਂਦੀ ਸੀ। ਤੇ ਭੈਣ ਕਹਿੰਦੀ ਮੇਰਾ ਨਾ ਸੁਭਾਅ ਬੜਾ ਵੀਰ ਜੀ ਕੱਬਾ ਸੀ, ਬਹੁਤ ਮਾੜਾ ਸੁਭਾਅ। ਤੇ ਕਹਿੰਦੇ ਵੀ ਮੈਨੂੰ ਨਾ ਕਿਸੇ ਨੇ ਦੱਸਿਆ ਵੀ ਤੂੰ ਜੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਵੇਂ, ਕਿਉਂਕਿ ਮੈਂ ਕਿਸੇ ਕੋਲ ਆਪਣਾ ਦੁੱਖੜਾ ਰੋਈ ਸਾਂ, ਤੇ ਉਹਨੇ ਮੈਨੂੰ ਅੱਗੋਂ ਦੱਸਿਆ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰ, ਬਾਬਾ ਨੌਰ ਸਿੰਘ ਸਾਹਿਬ ਦੇ ਘਰ ਜਾਇਆ ਕਰ, ਤੇਰੇ ਤੇ ਕਿਰਪਾ ਹੋਊਗੀ, ਤੇਰੇ ਤੇ ਮਿਹਰ ਹੋਊਗੀ, ਤੈਨੂੰ ਬਾਬਾ ਰਾਜੀ ਕਰੂਗਾ। ਸਾਨੂੰ ਉਹਨੇ ਰਾਜੀ ਕੀਤਾ। ਕਈ ਇਹੋ ਜਿਹੀਆਂ ਉਹਨੇ ਫਿਰ ਖਾਲਸਾ ਜੀ ਉਹ ਭੈਣ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਦੱਸਿਆ, ਉਹਨਾਂ ਨੇ ਦਾਸ ਦੀਆਂ ਹੱਡ ਬੀਤੀਆਂ ਬਾਰੇ ਵੀ ਇਹਨਾਂ ਨੂੰ ਦੱਸਤਾ, ਵੀ ਹੋਰ ਵੀ ਜਿਹੜੇ ਚੈਨਲ ਪਾਉਂਦੇ ਉਹਨਾਂ ਬਾਰੇ ਵੀ ਦੱਸ ਦਿੱਤਾ। ਚਲੋ ਮਹਾਰਾਜ ਦੀ ਕਿਰਪਾ ਨਾਲ ਸੁਣਨ ਲੱਗ ਪਏ, ਉਹਨਾਂ ਦੀ ਸ਼ਰਧਾ ਬਣ ਗਈ ਸ਼ਹੀਦਾਂ ਦੇ ਉੱਪਰ, ਬਾਣੀ ਪੜ੍ਹਨ ਲੱਗ ਪਏ, ਨਾਮ ਜਪਣ ਲੱਗ ਪਏ। ਤੇ ਪਰ ਜਿਹੜਾ ਸੁਭਾਅ ਸੀ ਹੁਣ ਖਾਲਸਾ ਜੀ ਉਹ ਕਿਸੇ ਕਿਸੇ ਦਾ ਬਦਲਦਾ ਨਹੀਂ ਤੇ ਨਹੀਂ ਬਦਲਦਾ, ਪਰ ਬੰਦੇ ਦੇ ਆਪਣੇ ਹੱਥ ਵੱਸ ਵੀ ਹੁੰਦਾ। ਜੇ ਬੰਦਾ ਉਦਮ ਕਰੇ ਨਾ ਤੇ ਖਾਲਸਾ ਜੀ ਵਾਹਿਗੁਰੂ ਬਲ ਬਖਸ਼ ਦਿੰਦਾ ਤੇ ਉਹ ਕਾਰਜ ਫਤਿਹ ਹੋ ਜਾਂਦਾ। ਬੰਦਾ ਉਦਮ ਹੀ ਨਹੀਂ ਕਰਦਾ। ਜੇ ਆਪਾਂ ਉਦਮ ਕਰਨ ਲੱਗ ਪਈਏ ਨਾ ਤੇ ਗੁਰੂ ਸਾਹਿਬ ਦੀ ਕਿਰਪਾ ਵਰਤਦੀ ਹੈ ਖਾਲਸਾ ਜੀ, ਅੜੇ ਮੋਰਚੇ ਫਤਿਹ ਹੋ ਜਾਂਦੇ ਆ। ਸੋ ਇਸ ਕਰਕੇ ਮਹਾਰਾਜ ਸਾਨੂੰ ਇਹ ਸਮਝਾਉਂਦੇ ਆ ਕਿ ਭਾਈ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਓਟ ਆਸਰਾ ਤੱਕ ਕੇ ਨਾ ਤੇ ਉਦਮ ਜ਼ਰੂਰ ਕਰਨਾ ਚਾਹੀਦਾ। ਅੰਮ੍ਰਿਤ ਵੇਲਾ ਵੀ ਮਿਲ ਜਾਂਦਾ, ਨਾਮ ਬਾਣੀ ਵੀ ਮਿਲ ਜਾਂਦਾ, ਸਭ ਕੁਝ ਮਿਲ ਜਾਂਦਾ, ਸਾਰੇ ਸੁੱਖ ਵੀ ਮਿਲ ਜਾਂਦੇ ਜੇ ਉਦਮ ਕਰੀਏ। ਤੇ ਆਪਾਂ ਉਦਮ ਹੀ ਨਹੀਂ ਕਰਦੇ ਖਾਲਸਾ ਜੀ, ਇਸ ਕਰਕੇ ਸਾਨੂੰ ਫਿਰ ਉਹ ਜਿਹੜਾ ਇਹ ਦੁੱਖ ਹੈ, ਇਹ ਸੰਤਾਪ ਝੋਰਾ ਸਾਨੂੰ ਝੱਲਣਾ ਪੈਂਦਾ ਹੈ। ਉਦਮ ਕੀਤਿਆਂ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਸੋ ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਤੇ ਭੈਣ ਕਹਿੰਦੀ ਮੈਂ ਸ਼ਹੀਦਾਂ ਸਾਹਿਬ ਜਾਣ ਲੱਗ ਪਈ। ਤੇ ਐਤਵਾਰ ਬਾਰੇ ਪਤਾ ਲੱਗਾ, ਮੈਂ ਐਤਵਾਰ ਜਾਣਾ ਸ਼ੁਰੂ ਕਰ ਦਿੱਤਾ। ਮਹਾਰਾਜ ਦੀ ਕਿਰਪਾ ਨਾਲ ਕੁਝ ਪੰਜ ਮਹੀਨੇ ਗਈ ਸਾਂ। ਪੰਜਾਂ ਮਹੀਨਿਆਂ ਦੇ ਵਿੱਚ ਨਾ ਤੇ ਮੇਰੇ ਪੁੱਤਰਾਂ ਦਾ ਕੁਝ ਬਣਿਆ, ਨਾ ਮੇਰਾ ਕੁਝ ਬਣਿਆ ਵੀ ਮੈਂ ਠੀਕ ਹੋ ਜਾਵਾਂ।
ਤੇ ਨਾ ਹੀ ਘਰ ਦੇ ਵਿੱਚ ਕੋਈ ਕਲਾ ਕਲੇਸ਼ ਘਟੀ, ਨਾ ਹੀ ਮੇਰਾ ਸੁਭਾਅ ਬਦਲਿਆ। ਪੰਜ ਮਹੀਨੇ, ਸਾਢੇ ਪੰਜ ਮਹੀਨੇ, ਛੇ ਮਹੀਨੇ, ਸੱਤ ਮਹੀਨੇ ਚਲੇ ਗਏ ਤੇ ਫਿਰ ਮੇਰਾ ਮਨ ਇਹ ਕਹਿਣ ਲੱਗ ਪਿਆ ਵੀ ਨਹੀਂ, ਮੈਨੂੰ ਕੁਛ ਨਹੀਂ ਲੱਭਣਾ ਤੇ ਆਪਾਂ ਰਹਿਣ ਦਈਏ ਜਾਣ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਹੁਣ ਨਹੀਂ ਜਾਇਆ ਕਰਨਾ ਚੁਪਹਿਰਾ ਕੱਟਣ। ਤੇ ਮਨ ਵਿੱਚ ਇਹ ਮਾੜੇ ਮਾੜੇ ਖਿਆਲ ਆਉਣ ਲੱਗ ਪਏ ਵੀ ਨਹੀਂ, ਆਪਾਂ ਨਹੀਂ ਜਾਇਆ ਕਰਨਾ, ਜਿੱਦਾਂ ਸਾਰਿਆਂ ਦੀ ਸੋਚ ਹੁੰਦੀ ਆ ਖਾਲਸਾ ਜੀ ਕਿ ਕੀ ਕਰਨਾ ਉੱਥੇ ਜਾ ਕੇ, ਰਹਿਣ ਦਿੰਦੇ ਆ, ਉਥੋਂ ਕੀ ਮਿਲਣਾ, ਇੱਦਾਂ ਦੀਆਂ ਖਾਲਸਾ ਜੀ ਜਿਹੜੀਆਂ ਗੱਲਾਂ ਬਾਤਾਂ ਮਨ ਵਿੱਚ ਆਉਣ ਲੱਗ ਪਈਆਂ। ਕਹਿੰਦੀ ਵੀ ਜਿਹੜੇ ਐਤਵਾਰ ਜਾਣਾ ਸੀ ਜਾਂ ਸ਼ਨੀਵਾਰ, ਮੇਰੇ ਮਨ ਨੇ ਬਹੁਤ ਕੀਤਾ ਵੀ ਰਹਿਣ ਦਈਏ ਜਾਣ ਨੂੰ, ਫਾਇਦਾ ਨਹੀਂ, ਰਹਿਣ ਦਈਏ ਜਾਣ ਨੂੰ। ਕਹਿੰਦੇ ਮੈਂ ਉਦਮ ਕਰਕੇ ਗੁਰੂ ਸਾਹਿਬ ਦੀ ਕਿਰਪਾ ਕੋਈ ਵਰਤੀ ਤੇ ਮੈਂ ਫਿਰ ਐਤਵਾਰ ਚਲੀ ਗਈ। ਛੇ ਸੱਤ ਅੱਠ ਮਹੀਨੇ ਹੋ ਗਏ ਸਨ ਜਾਂਦੀ ਨੂੰ। ਜਦੋਂ ਗਈ ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਪਹਿਲਾਂ ਪਹੁੰਚ ਗਈ ਸ਼ਹੀਦਾਂ ਸਾਹਿਬ। ਉੱਥੇ ਜਾ ਕੇ ਤੇ ਮਹਾਰਾਜ ਦੀ ਕਿਰਪਾ ਨਾਲ ਦਰਸ਼ਨ ਮੇਲੇ ਕਰਕੇ ਤੇ ਮੈਨੂੰ ਅੰਦਰ ਹੀ ਜਗ੍ਹਾ ਮਿਲ ਗਈ, ਮੈਂ ਉੱਥੇ ਬੂਹੇ ਦੇ ਕੋਲ ਬੈਠ ਗਈ। ਰੋ ਰੋ ਕੇ ਅਰਦਾਸਾਂ ਕੀਤੀਆਂ, ਬਾਬਾ ਜੀ ਕਿਰਪਾ ਕਰੋ ਮਹਾਰਾਜ, ਮੈਨੂੰ ਕਿਉਂ ਨਹੀਂ ਮਿਲਦਾ, ਮੈਨੂੰ ਕਿਉਂ ਨਹੀਂ ਤੁਸੀਂ ਦਿੰਦੇ, ਵੀ ਮੈਨੂੰ ਇੰਨੇ ਮਹੀਨੇ ਹੋ ਗਏ ਆਉਂਦੇ ਨੂੰ, ਮੇਰੇ ਤੇ ਤੁਸੀਂ ਕਿਰਪਾ ਹੀ ਨਹੀਂ ਕਰਦੇ, ਬਾਬਾ ਦੀਪ ਸਿੰਘ ਜੀ ਕਿਰਪਾ ਕਰੋ। ਤੇ ਹਾਲੇ ਮੈਂ ਮਨ ਵਿੱਚ ਖਾਲਸਾ ਜੀ, ਮਾਤਾ ਕਹਿੰਦੀ ਮੈਂ ਮਨ ਵਿੱਚ ਬੋਲਣ ਹੀ ਡਈ ਅਰਦਾਸ, ਤੇ ਇੱਕ ਬਜ਼ੁਰਗ ਜਿਹੀ ਮਾਈ ਮੇਰੇ ਕੋਲੇ ਬਹਿ ਕੇ ਆ ਕੇ ਕਹਿੰਦੀ ਆ ਤੇ ਮੈਨੂੰ ਕਹਿਣ ਲੱਗੀ, ਧੀਏ ਕੀ ਮੰਗਦੀ ਆ? ਤੇ ਮੈਂ ਅੱਖਾਂ ਖੋਲ ਕੇ ਕਿਹਾ, ਮੈਂ ਮਾਤਾ ਮੰਗਣਾ ਕੀ ਆ, ਦੁੱਖ ਹੀ ਬੜੇ ਆ ਜ਼ਿੰਦਗੀ ਦੇ ਵਿੱਚ, ਮਹਾਰਾਜ ਨੂੰ ਇਹੋ ਕਹਿ ਰਹੀ ਆ ਕਿ ਮਹਾਰਾਜ ਛੇ ਸੱਤ ਮਹੀਨੇ ਅੱਠ ਹੋ ਗਏ ਆ ਆਉਂਦੀ ਨੂੰ, ਤੇ ਕਿਰਪਾ ਕਰੋ, ਅੱਜ ਮੈਂ ਮਸਾਂ ਆਈ, ਅੱਜ ਮੇਰਾ ਦਿਲ ਨਹੀਂ ਸੀ ਕਰਦਾ ਆਉਣ ਨੂੰ। ਤੇ ਮਾਈ ਅੱਗੋਂ ਬਣਾ ਕੇ ਮੈਨੂੰ ਕਹਿਣ ਲੱਗੀ, ਤੈਨੂੰ ਸਵਾਬ ਮਿਲਣਾ, ਤੂੰ ਤੇ ਈਰਖਾ ਨਾਲ ਭਰੀ ਆ, ਜਿੰਨੀ ਤੇਰੇ ਵਿੱਚ ਈਰਖਾ ਕਿਸੇ ਸੰਸਾਰ ਦੇ ਬੰਦੇ ਵਿੱਚ ਈਰਖਾ ਨਹੀਂ, ਤੂੰ ਕਿਸੇ ਦਾ ਚੰਗਾ ਨਹੀਂ ਵੇਖ ਕੇ ਜਰਦੀ। ਉਹ ਮਾਈ ਏਦਾਂ ਮੈਨੂੰ ਕਹਿਣ ਲੱਗ ਪਈ। ਤੇ ਭੈਣ ਕਹਿੰਦੀ ਮੈਨੂੰ ਪਹਿਲੀ ਵਾਰ ਕਿਸੇ ਦੀ ਗੱਲਾਂ ਤੇ ਗੁੱਸਾ ਨਹੀਂ ਆਇਆ, ਨਹੀਂ ਤੇ ਮੈਂ ਅੱਗੋਂ ਪੈ ਜਾਂਦੀ ਹੁੰਨੀ ਆ। ਕਹਿੰਦੀ ਉਹਦੇ ਗੱਲ ਤੇ ਮੈਨੂੰ ਗੁੱਸਾ ਹੀ ਨਹੀਂ ਆਇਆ, ਮੇਰੇ ਮਨ ਨੇ ਏਦਾਂ ਫੀਲ ਕੀਤਾ ਵੀ ਜਿੱਦਾਂ ਮੈਨੂੰ ਬਾਬਾ ਜੀ ਕਹਿਣ ਡਏ ਆ। ਕਹਿੰਦੇ ਆਪਣੀ ਈਰਖਾ ਛੱਡ, ਆਪਣੇ ਅੰਦਰੋਂ ਦਵੈਸ਼ ਛੱਡ, ਆਪਣੇ ਅੰਦਰੋਂ ਹੰਕਾਰ ਛੱਡ, ਜਿਹੜਾ ਤੂੰ ਆਪਣੀਆਂ ਘਰ ਵਾਲੀਆਂ ਬੀਬੀਆਂ ਨਾਲ ਸਰੀਕੇ ਕਰਦੀ ਆ ਉਹ ਛੱਡ ਦੇ, ਛੱਡ ਦੇਂਗੀ ਤੇ ਬਾਬਾ ਦੀਪ ਸਿੰਘ ਤੇਰੀ ਝੋਲੀ ਭਰ ਦੂਗਾ। ਇੰਨੀ ਗੱਲ ਉਹ ਮਾਤਾ ਨੇ ਕਹੀ। ਤੇ ਭੈਣ ਦੱਸਦੀ ਹੈ ਵੀ ਉਹਦੇ ਬੋਲ ਜਿਹੜੇ ਮੇਰੇ ਅੰਦਰ ਏਦਾਂ ਵੱਜੇ ਤੇ ਮੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਤੇ ਮਾਤਾ ਉੱਠ ਕੇ ਮੇਰੇ ਲਾਗੋਂ ਚਲੀ ਗਈ। ਕਹਿੰਦੀ ਮੈਂ ਉੱਥੇ ਬੈਠੀ ਰੋਣ ਲੱਗ ਪਈ, ਕਾਫੀ ਸਮਾਂ ਮੈਂ ਅੱਖਾਂ 'ਚੋਂ ਜਲ ਮੇਰਾ ਚੋਂਦਾ ਰਿਹਾ। ਅਰਦਾਸ ਕੀਤੀ ਵੀ ਮਹਾਰਾਜ ਮੈਂ ਤੇ ਪਾਪਣ ਆ, ਤੇ ਮੈਂ ਤੇ ਵਾਕਿਆ ਹੀ ਬੜੀ ਈਰਖਾ ਮਹਾਰਾਜ, ਹਰ ਕੰਮ ਨਾਲ ਨਿੱਕੇ ਨਿੱਕੇ ਨਿਆਣਿਆਂ ਨਾਲ ਵੀ ਮੈਂ ਈਰਖਾ ਕਰਦੀ ਆ, ਤੇ ਮੈਨੂੰ ਕਿੱਥੋਂ ਮਿਲਣਾ ਤੇਰੇ ਦਰੋਂ, ਕਿਰਪਾ ਕਰ ਮੇਰੇ ਹਿਰਦੇ 'ਚੋਂ ਈਰਖਾ ਕੱਢ।
ਬਾਬਾ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਸੁਭਾਅ ਬਦਲ ਜਾਵੇ, ਮੇਰੇ ਹਿਰਦੇ ਚੋਂ ਈਰਖਾ ਨਿਕਲ ਜਾਵੇ, ਦਵੈਸ਼ ਨਿਕਲ ਜਾਵੇ, ਕਿਸੇ ਦਾ ਮਾੜਾ ਸੋਚਣਾ ਨਿਕਲ ਜਾਵੇ। ਕਹਿੰਦੀ ਇਹ ਮੈਂ ਰੋ ਕੇ ਬੈਰਾਗ 'ਚ ਅਰਦਾਸ ਕੀਤੀ ਤੇ ਜਦੋਂ ਮੈਂ ਘਰ ਗਈ, ਮੈਂ ਬਿਲਕੁਲ ਹੌਲੀ, ਮੇਰੇ ਸਰੀਰ ਦਾ ਇੰਨਾ ਜਿੱਦਾਂ ਵੇਟ ਹੀ ਘਟ ਗਿਆ ਹੁੰਦਾ, ਬਿਲਕੁਲ ਫੁੱਲਾਂ ਵਰਗਾ ਮੇਰਾ ਹਿਰਦਾ ਹੋਇਆ। ਆਰਾਮ ਨਾਲ ਮੈਂ ਘਰੇ ਗਈ, ਜਾ ਕੇ ਕੰਮਕਾਜ ਕੀਤਾ, ਰਹਿਰਾਸ ਦਾ ਪਾਠ ਕੀਤਾ, ਉਸ ਤੋਂ ਬਾਅਦ ਕੀਰਤਨ ਸੋਹਿਲਾ ਪੜ੍ਹ ਕੇ ਸੌਂ ਗਈ। ਜਦੋਂ ਸੌਂ ਗਈ ਤੇ ਸੁਪਨੇ ਵਿੱਚ ਨਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਝੋਲੀ ਅੱਡ ਕੇ ਖਲੋਤੀ, ਅੱਖਾਂ ਬੰਦ ਕੀਤੀਆਂ ਤੇ ਪਤਾ ਨਹੀਂ ਕੌਣ ਮੇਰੀ ਝੋਲੀ ਦੇ ਵਿੱਚ ਪ੍ਰਸ਼ਾਦ ਪਾ ਗਿਆ, ਫਲ ਪਾ ਗਿਆ। ਜਦੋਂ ਮੈਂ ਅੱਖਾਂ ਖੋਲੀਆਂ ਮੈਨੂੰ ਦਿਖਿਆ ਨਹੀਂ ਉਹ ਸੁਪਨੇ ਦੇ ਵਿੱਚ। ਤੇ ਮਹਾਰਾਜ ਦੀ ਕਿਰਪਾ ਵਰਤੀ, ਉਹ ਉਸ ਦਿਨ ਜਦੋਂ ਮੈਨੂੰ ਰਾਤ ਸੁਪਨਾ ਆਇਆ, ਉਸੇ ਹਫ਼ਤੇ ਮੇਰੇ ਦੋਵਾਂ ਬੱਚਿਆਂ ਨੂੰ ਸੋਹਣਾ ਕੰਮ ਵੀ ਮਿਲ ਗਿਆ। ਦੋਵਾਂ ਬੱਚਿਆਂ ਦਾ ਗਾਂਹ ਵੀਜ਼ਾ ਵਧਣ ਵਾਸਤੇ ਵਾਸਤੇ ਜਿਹੜਾ ਖਾਲਸਾ ਜੀ ਉੱਥੇ ਚਾਹੀਦਾ ਹੁੰਦਾ ਉਹ ਵੀ ਮਿਲ ਗਿਆ। ਗੁਰੂ ਸਾਹਿਬ ਦੀ ਕਿਰਪਾ ਵਰਤ ਗਈ, ਘਰ ਵਿੱਚ ਵੀ ਸ਼ਾਂਤੀ ਆ ਗਈ, ਮੇਰਾ ਹਿਰਦਾ ਵੀ ਸ਼ਾਂਤ ਹੋ ਗਿਆ। ਮੈਂ ਜਿਹੜੇ ਬੱਚਿਆਂ ਨੂੰ ਉੱਡ ਉੱਡ ਕੇ ਗਲ ਪੈਂਦੀ ਸਾਂ ਦਰਾਣੀ ਜਠਾਣੀ ਦੇ, ਉਹਨਾਂ ਨਾਲ ਵੀ ਮੇਰਾ ਵਧੀਆ ਹੋ ਗਿਆ। ਮਹਾਰਾਜ ਦੀ ਕਿਰਪਾ ਨਾਲ ਮਹੀਨੇ ਦੋਵਾਂ ਮਹੀਨਾ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਮੈਨੂੰ ਦਿੱਕਤ ਆਉਂਦੀ ਸੀ, ਮੇਰੇ ਦਰਦ ਹੁੰਦੀ ਸੀ ਕਈ ਵਾਰ, ਉਹ ਵੀ ਠੀਕ ਹੋ ਗਈ। ਮੈਂ ਟੈਸਟ ਕਰਾਇਆ ਤੇ ਖਾਲਸਾ ਜੀ ਡਾਕਟਰ ਕਹਿੰਦੇ ਤੁਸੀਂ ਬਿਲਕੁਲ ਠੀਕ ਆ, ਵੀ ਤੁਹਾਡਾ ਉਹ ਜਿਹੜਾ ਮਾਸ ਦਾ ਟੁਕੜਾ ਅੰਦਰੋਂ ਕੱਢਣਾ ਸੀ, ਕੋਈ ਕਰਨਾ ਸੀ ਉਹਨਾਂ ਨੇ, ਕਹਿੰਦੇ ਉਹ ਬਿਲਕੁਲ ਠੀਕ ਆ, ਉੱਥੇ ਕੋਈ ਇਨਫੈਕਸ਼ਨ ਨਹੀਂ ਗੀ, ਕੋਈ ਉੱਥੇ ਸਾਨੂੰ ਨਜ਼ਰ ਨਹੀਂ ਆਇਆ। ਉਹਨਾਂ ਫਿਰ ਵੀ ਮੇਰੇ ਟੈਸਟ ਕਰਾਏ ਤੇ ਸਾਰਾ ਕੁਝ ਜਿਹੜਾ ਬਿਲਕੁਲ ਸਹੀ ਆਇਆ। ਇੱਕ ਖਾਲਸਾ ਜੀ ਈਰਖਾ ਹਿਰਦੇ ਵਿੱਚੋਂ ਕੱਢਣ ਲਈ। ਆਪਾਂ ਵੀ ਇਹ ਗਲਤੀ ਤੇ ਨਹੀਂ ਕਰਦੇ, ਆਪਾਂ ਇਹੋ ਜਿਹੀਆਂ ਗਲਤੀਆਂ ਕਰਦੇ ਹਾਂ ਤਾਂਹੀਓ ਮਹਾਰਾਜ ਦੇ ਘਰੋਂ ਸਾਨੂੰ ਮਿਲਦਾ ਨਹੀਂ। ਇੱਕ ਤੇ ਅਸੀਂ ਤਾਨੇ ਮਿਹਣੇ ਬੜੇ ਬਾਬਾ ਜੀ ਨੂੰ ਦਿੰਦੇ ਹਾਂ, ਹਾਏ ਰੱਬਾ ਮੈਨੂੰ ਦਿੱਤਾ ਨਹੀਂ, ਬਾਬਾ ਜੀ ਮੈਨੂੰ ਤਾਂ ਸੁਣੀ ਨਹੀਂ, ਮੈਨੂੰ ਤਾਂ ਤੂੰ ਦਿੰਦਾ ਨਹੀਂ, ਲੋਕਾਂ ਨੂੰ ਤੂੰ ਦਿੰਦਾ। ਤਾਨੇ ਮਿਹਣੇ ਭਿੜਨ ਵਾਲਾ ਬੰਦੇ ਨੂੰ ਵੀ ਨਹੀਂ ਮਿਲਦਾ, ਈਰਖਾ ਕਰਨ ਵਾਲੇ ਨੂੰ ਵੀ ਨਹੀਂ ਮਿਲਦਾ, ਤੇ ਮਹਾਰਾਜ ਦੇ ਘਰ ਜਾ ਕੇ ਨੁਕਸ ਕੱਢਣ ਵਾਲੇ ਨੂੰ ਵੀ ਨਹੀਂ ਮਿਲਦਾ। ਇਹ ਚੀਜ਼ਾਂ ਛੱਡ ਦਿਓ, ਸਾਰਾ ਕੁਝ ਮਿਲ ਜਾਊਗਾ। ਵੇਖੋ ਮਾਤਾ ਜਿਹੜੀ ਸੀ ਮਹਾਰਾਜ ਨੇ ਕੋਈ ਆਪ ਹੀ ਭੇਜੀ, ਤੇ ਉਹ ਮਾਤਾ ਨੇ ਖਾਲਸਾ ਜੀ ਭੈਣ ਦੇ ਅੰਦਰੋਂ ਉਹ ਦੱਸਿਆ ਵੀ ਤੈਨੂੰ ਆਹ ਰੋਗ ਵਾ, ਇਸ ਕਰਕੇ ਤੈਨੂੰ ਆਹ ਚੀਜ਼ ਨਹੀਂ ਮਿਲਦੀ। ਤੇ ਉਹਨੂੰ ਰਾਹ ਵਿਖਾਇਆ ਤੇ ਭੈਣ ਨੇ ਫਿਰ ਅਰਦਾਸ ਕੀਤੀ ਸ਼ਹੀਦਾਂ ਅੱਗੇ, ਮਹਾਰਾਜ ਮੇਰੀ ਈਰਖਾ ਖਤਮ ਹੋ ਜੇ। ਸੱਚੇ ਪਾਤਸ਼ਾਹ ਨੇ ਉਹਨਾਂ ਦੀ ਈਰਖਾ ਕੱਢ ਦਿੱਤੀ ਤੇ ਖਾਲਸਾ ਜੀ ਸਤਿਗੁਰਾਂ ਦੀ ਮਿਹਰ ਵਰਤ ਗਈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਦੋਂ ਹਾਰ ਪੜੀਏ ਨਾ, ਵੀ ਹਾਰ ਜਾਈਏ ਮਹਾਰਾਜ ਅੱਗੇ, ਸਿਆਣਪਾਂ ਛੱਡ ਦਈਏ, ਤੇ ਫਿਰ ਰੱਬ ਜਿਹੜਾ ਹੈ ਉਹ ਬੁੱਧ ਜਿਹੜੀ ਵਿਵੇਕ ਦੇ ਦਿੰਦਾ। ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਜਿਹੜਾ ਸਾਰਿਆਂ ਆਸਰਿਆਂ ਨੂੰ ਛੱਡ ਕੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਢਹਿ ਪੈਂਦਾ ਹੈ, ਉਹਦੇ ਦੇ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਉਹਨੂੰ ਵਿਵੇਕ ਬੁੱਧ ਬਖਸ਼ ਦਿੰਦੇ ਆ। ਤੇ ਫਿਰ ਖਾਲਸਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਹਦੇ ਦੁੱਖਾਂ ਨੂੰ ਭੰਨ ਦਿੰਦਾ ਤੇ ਉਹਨੂੰ ਸੁੱਖ ਦੇ ਦਿੰਦਾ ਹੈ। ਸੋ ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਵੀ ਜਾਈਏ, ਸ਼ਰਧਾ ਭਾਵਨਾ ਨਾਲ ਜਾਈਏ। ਸ਼ਰਧਾ ਭਾਵਨਾ ਨਾਲ ਗਿਆਂ ਨੂੰ ਖਾਲਸਾ ਜੀ ਬਹੁਤ ਕੁਝ ਪ੍ਰਾਪਤ ਹੋ ਜਾਂਦਾ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਵਜਲ ਤਾਰੇ। ਜਦੋਂ ਵਾਹਿਗੁਰੂ ਜੀ ਦਾ ਸਿਮਰਨ ਕਰਾਂਗੇ, ਇੱਕ ਨੂੰ ਸਿਮਰਾਂਗੇ, ਫਿਰ ਸਾਰੇ ਵੱਡੇ ਸੰਸਾਰਕ ਸਮੁੰਦਰ ਤੋਂ ਚੋਂ ਲੰਘਣਾ ਜਿਹੜਾ ਭਵਜਲ ਹੈ, ਸੰਸਾਰਕ ਝਗੜੇ, ਖਾਲਸਾ ਜੀ ਲੋਭ ਮੋਹ ਦੀਆਂ ਲਹਿਰਾਂ ਸਾਰੀਆਂ ਖਤਮ ਹੋ ਜਾਣਗੀਆਂ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਵਰਤ ਜਾਵੇਗੀ। ਇਸ ਕਰਕੇ ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਨੂੰ ਸੁਮੱਤ ਆਵੇ, ਇਹ ਗਲਤੀਆਂ ਨਾ ਕਰੋ। ਸੱਚੇ ਪਾਤਸ਼ਾਹ ਮਿਹਰਾਂ ਕਰਦੇ ਆ, ਸਭ ਕੁਝ ਮਿਲਦਾ। ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।